ਨਿਊਜ਼ੀਲੈਂਡ ਵਾਲੀਆਂ ਹੁੰਦੀਆਂ।
ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਨੌ ਵੱਛੀਆਂ ਸੇਲ ਲਈ ਲੈ ਕੇ ਆਏ ਆਂਗੇ, ਤੇ ਜੇ ਕਿਸੇ ਵੀਰ ਨੇ ਆਪਣਾ ਚੈਨਲ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਤਾਂ ਕਿ ਉਹਨਾਂ ਤੱਕ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਤੇ ਜੇ ਜੀ ਤੇ ਆਜੋ ਆਪਾਂ ਪੁੱਛਦੇ ਹਾਂ ਬਾਈ ਤੋਂ ਡਿਟੇਲ। ਆ ਜਾ ਬਾਈ, ਨਾਮ ਤੇ ਐਡਰੈਸ ਬੋਲ।
ਨਾਮ ਬਾਈ ਜੀ ਕੁਲਵਿੰਦਰ ਸਿੰਘ, ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਨਿਹਾਲ ਸਿੰਘ ਵਾਲਾ, ਨੇੜੇ ਪਿੰਡ ਰਹਿੰਦਾ ਵੱਡਾ ਘੋਲੀਆ ਦੁੰਨੇ ਕੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ,
ਮੋਬਾਈਲ ਨੰਬਰ ਹੈਗਾ ਸਤਾਨਵੇਂ ਅੱਠ ਸੌ ਉੱਨੀ ਪੈਂਤੀ ਪੰਜ ਸੌ ਤਰਵੰਜਾ ਜੀ।
ਠੀਕ ਆ ਬਾਈ।
ਹਾਂਜੀ ਹਾਂਜੀ ਬਾਈ,
ਬਾਈ ਇੱਧਰ ਹੀ ਸਟਾਰਟ ਕਰੀਏ। ਬਾਈ ਜਿਹੜੀ ਆਪਾਂ ਸਾਹਮਣੇ ਵੱਛੀ ਦੇਖ ਰਹੇ ਹਾਂ, ਕਿੰਨੇ ਕੁ ਮਹੀਨਿਆਂ ਦੀ ਉਮਰ ਆ?
ਇਹ ਬਈ ਹੈਗੀ ਆ ਤਕਰੀਬਨ ਤੇਰਾਂ ਮਹੀਨਿਆਂ ਦੀ ਵੱਛੀ ਆ।
ਤੇਰਾਂ ਮਹੀਨਿਆਂ ਦੀ ਉਮਰ ਹੈਗੀ।
ਹਾਂਜੀ, ਸੀਮਨ ਡਿਟੇਲ ਬਾਈ ਜਿਹੜਿਆਂ ਦਾ ਪਤਾ ਆਪਾਂ ਫੋਨ ਤੇ ਦੱਸਾਂਗੇ।
ਤੇ ਕਿਹੜੇ ਸੀਮਨ ਦੀ ਆ ਵੀਰੇ? ਠੀਕ ਆ ਭਰਾ, ਜਿਹੜੇ ਦੀ ਪਤਾ ਆਪਾਂ ਫੋਨ ਤੇ ਦੱਸਿਆਂਗੇ।
ਹਾਂਜੀ ਹਾਂ,
ਫੇਸ ਬਹੁਤ ਕਮਾਲ ਦਾ ਯਾਰ ਹਨਾ,
ਫੇਸ ਕੁਆਲਿਟੀ ਚੈੱਕ ਕਰ ਲਓ, ਬਾਕੀ ਟੀਕਾ ਨਾਲ ਤੇ ਤਿਆਰ ਹੀ ਆ ਬੱਚੀ।
ਜਮਾ ਤਿਆਰ ਹੀ ਆ, ਕੱਦ ਬੈੱਡ ਤੇ ਰਾਜੀ ਰੂਜੀ ਕਰਮ ਵਾਲੀ ਫੁੱਲ ਵਾਲਾ ਹਨਾ, ਪੂਰੀ ਮਸਤੀ ਕਰਦੀ ਆ।
ਹਾਂਜੀ ਹਾਂਜੀ ਹਾਂਜੀ
ਤੇ ਫੇਸ ਦਿਖਾ ਬਾਈ, ਬੰਦਾ ਛੋਟਾ ਛੋਟਾ ਕਰਨਾ। ਤੇ ਮਦਰ ਦਾ ਕਿੰਨਾ ਕੁ ਰਿਕਾਰਡ ਸੀ ਭਰਾ?
ਇਹ ਹੈਗਾ ਬਾਈ ਤੀਹ ਲੀਟਰ ਮਤਲਬ ਮਿਲਕ।
ਠੀਕ ਆ ਬਾਈ।
ਵੱਛੀ ਸੰਭੀ ਪਲੀ ਪੂਰੀ ਫੁੱਲ ਆ।
ਬਾਈ ਪ੍ਰਿੰਟ ਪ੍ਰਿੰਟ ਤੇ ਸਨੱਖ ਪੁਣਾ ਤਾਂ ਬੱਸੀ ਚ ਫੁੱਲ ਆ, ਕੋਈ ਫੋੜ ਸੰਗ ਤਾਂ ਨਹੀਂ ਭਰਾ?
ਨਾ ਜੀ ਨਾ, ਗੁਲਾਬੀ ਥਣ ਆ, ਚਾਰੇ ਥਣ ਨਿਖੜਵੇਂ ਬਾਈ, ਕਿਸੇ ਵੀ ਵੱਛੀ ਦੇ ਫੋੜ ਛਾਂਗ ਨਾ ਹੋਊਗੀ।
ਲੈ ਯਾਰ ਬਾਈ ਬਹੁਤ ਕਮਾਲ ਦਾ ਥਣ ਆ ਹਨਾ, ਚਾਰੇ ਥਣ ਨਿਖੜਵੇਂ ਆਗੇ ਪੂਰੀ ਬਿੱਥੀ ਤੇ ਆ,
ਹਾਂਜੀ ਹਾਂ, ਲੈਗ ਸਕੋਰ ਬਾਕੀ ਚਮਕ ਦਮਕ ਪੂਰੀ ਫੁੱਲ ਆ।
ਚਮਕ ਦਮਕ ਦਾ ਕਰਮ ਵਾਲੀ ਚ ਫੁੱਲ ਆ ਹਨਾ।
ਹਾਂਜੀ ਹਾਂ,
ਟੀਕੇ ਤਾਂ ਜੇ ਆਪਾਂ ਕਹਦੀਏ ਕਾਬਲ ਹੀ ਆ।
ਤਿਆਰ ਹੀ ਆ ਵੱਛੀ ਬਾਈ ਜੀ।
ਹੂੰ, ਖੁਰਾਕ ਤੇ ਪਲੀ ਆ, ਤਾਂ ਹੀ ਕਰਕੇ ਦੜੰਗੀ ਲਾਉਂਦੀ ਫਿਰਦੀ ਆ ਹਨਾ।
ਹਾਂਜੀ ਹਾਂਜੀ, ਸੰਭੀ ਪਲੀ ਫੁੱਲ।
ਤੇ ਭਰਾ ਕੀ ਮੁੱਲ ਰਹੂ ਫਿਰ ਜਾਇਜ਼ ਜਾਇਜ਼?
ਰੇਟ ਆਪਾਂ ਫੋਨ ਤੇ ਕਰਾਂਗੇ ਜੀ, ਰੇਟ ਜਮਾ ਜਾਇਜ਼ ਹੀ ਰਹਿਣਗੇ।
ਠੀਕ ਆ,
ਹਾਂ, ਰੇਟ ਤੁਹਾਨੂੰ ਕੋਈ ਚਿੰਤਾ ਕਰੇ, ਰੇਟ ਆਪਣੇ ਜਿਹੋ ਜਿਹੀ ਬਰੀਡ ਆ ਉਹੋ ਜਿਹਾ ਰੇਟ ਹੋਊਗਾ।
ਠੀਕ ਆ ਭਰਾ। ਹੂੰ, ਮੇਨ ਗੱਲ ਆ ਥਣ ਗੁਲਾਬੀ ਆ, ਥਣ ਗੁਲਾਬੀ ਦੀ ਮੰਗ ਵੀ ਬਹੁਤ ਆ ਹਨਾ।
ਹਾਂਜੀ ਹਾਂਜੀ,
ਹੂੰ, ਕੋਈ ਨਾ ਲਿਆਓ ਵੀਰੇ। ਮਸਤੀ ਦੇਖ ਸਕਦੇ ਹੋ ਫੁੱਲ ਕਰ ਰਹੀ ਆ, ਕਿਉਂਕਿ ਟੀਕੇ ਦੇ ਜਮਾ ਬਿਲਕੁਲ ਕਾਬਲ ਹੀ ਆ। ਕੋਈ ਇਹਨੇ ਹੁਣ ਮਤਲਬ ਕਿ ਸੇਵਾ ਨਹੀਂ ਕਰਾਉਣੀ, ਸਿੱਧਾ ਟੀਕੇ ਦੇ ਕਾਬਲ ਆ ਕਿ ਨਹੀਂ ਵੀਰੇ?
ਤਿਆਰ ਆ ਜੀ ਵੱਛੀ।
ਹਾਂ, ਅੱਗੇ ਭਰਾ ਦੋ ਨੰਬਰ।
ਇਹ ਵੀ ਤੇਰਾਂ ਕੁ ਮਹੀਨੇ ਦੀ ਵੱਛੀ ਆ ਬਾਈ ਜੀ, ਫੇਸ ਕੁਆਲਿਟੀ ਚੈੱਕ ਕਰ ਲਓ ਵੱਛੀ।
ਲੈ ਯਾਰ ਫੁੱਲ ਆ ਹਨਾ, ਟੌਪ ਦਾ ਨਗੀਨਾ ਇਹ ਵੀ।
ਹਾਂਜੀ
ਮੇਨ ਗੱਲ ਆ ਬੂਥ ਆ ਜਿਹੜੀ ਗੁਲਾਬੀ ਆ ਕਰਮ ਵਾਲੀ ਦੀ।
ਹਾਂ, ਥਣ ਵੀ ਗੁਲਾਬੀ ਆ ਬਾਈ।
ਹਾਂ, ਥਣ ਵੀ ਗੁਲਾਬੀ ਆ ਤੇ ਸਰੀਰ ਦੇਖ ਸਕਦੇ ਬਣਤਰ ਬੜੀ ਚੰਗੀ ਬਣਤਰ ਆ ਸਰੀਰ ਦੀ ਹਨਾ।
ਹਾਂਜੀ,
ਜੇ ਆਪਾਂ ਕਹਦੀਏ ਪਿੱਠ ਪੁੜੇ ਦੀ ਉੱਚੀ ਆ ਪੂਰੀ।
ਪੂਰੀ ਸੰਭੀ ਪਲੀ ਆ, ਚਾਰ ਚਫੇਰੇ ਗੋਲ ਹੀ ਪਈ ਆ।
ਹੂੰ, ਸਮੇਂ ਪਈ ਆ, ਤੋਰਾ ਚੈੱਕ ਕਰ ਲਓ, ਸਮਿਆਂ ਪਈਆਂ ਸਾਰੀਆਂ ਚੰਗੀਆਂ। ਵੀਰੇ ਇਹ ਕਿਹੜੇ ਸੀਮਨ ਦੀ ਆ?
ਇਹ ਬਈ ਡੈਨਮਾਰਕ ਤੇ ਆਪਣੇ ਵਰਲਡ ਵਾਈਡ ਦੇ ਸੀਮਨ ਦੀ ਵੱਛੀਆਂ ਇਹ।
ਠੀਕ ਆ।
ਹਾਂ, ਬਾਕੀ ਡਿਟੇਲ ਆਪਾਂ ਫੋਨ ਤੇ ਦੇ ਦਾਂਗੇ।
ਤੇ ਮਦਰ ਦਾ ਵੀਰੇ ਕਿੰਨਾ ਰਿਕਾਰਡ ਸੀ?
ਮਗਰ ਬਾਈ ਜੀ ਏਦਾਂ ਹੈਗਾ ਵੀ ਫਾਰਮ ਦੀਆਂ ਵੱਛੀਆਂ ਹੈਗੀਆਂ, ਕੋਈ ਤੀਹ ਤੋਂ ਲੀਟਰ ਤੋਂ ਘੱਟ ਤਾਂ ਹੈ ਨਹੀਂ ਗੀ ਮਗਰ।
ਨਹੀਂ ਹੈਗਾ ਵੀਰੇ।
ਬਾਕੀ ਤੁਹਾਨੂੰ ਬਰੀਡ ਦੱਸ ਦੂਗੀ ਆ।
ਹੂੰ ਬਾਈ ਬਰੀਡ ਦੱਸਦੀ ਆ, ਛੋਟਾ ਛੋਟਾ ਕੰਨ ਆ, ਬੋਦੀ ਚੈੱਕ ਕਰ ਲਓ, ਫੁੱਲ ਆ, ਕਮਾਲ ਦੀ ਬੋਦੀ ਆ ਹਨਾ।
ਹਾਂਜੀ ਹਾਂਜੀ,
ਇਹਦਾ ਮੁੱਲ ਭਰਾ ਫਿਰ?
ਇਹ ਵੀ ਫੋਨ ਤੇ ਕਰਾਂਗੇ ਜੀ, ਜਮਾ ਜਾਇਜ਼ ਹੀ ਰੱਖਾਂਗੇ ਬਈ।
ਠੀਕ ਆ, ਮੁੱਲ ਜਾਇਜ਼ ਹੋਊ। ਬਾਕੀ ਫੋਰ ਸਾਇੰ ਤਾਂ ਨਹੀਂ ਕੋਈ ਹੈਗੀ?
ਨਾ ਜੀ ਨਾ, ਚਾਰੇ ਥਾਂ ਨਿਖੜਵੇਂ ਝੋਲੀ ਵਾਲੀ ਬੱਚੀ ਹੈ, ਥਾਂ ਦਿਖਾ ਦਿਓ, ਕੋਈ ਗੱਲ ਨਹੀਂ।
ਠੀਕ ਆ, ਆਪਾਂ ਚੈੱਕ ਕਰਾ ਦਈਏ ਵੀਰੇ ਥਣ। ਲੈ ਥਣ ਚੈੱਕ ਕਰ ਲਓ, ਗੁਲਾਬੀ ਥਣ ਆ ਪੂਰਾ ਚੰਗਾ ਹੈਗਾ, ਝੋਲੀ ਗੱਬਣਾ ਕੋ ਪੜਦੇ ਆਉਂਦੀਆਂ ਕਰਮ ਵਾਲੀ, ਹਨਾ।
ਹਾਂਜੀ ਹਾਂਜੀ
ਲੈ ਚੈੱਕ ਕਰ ਲਓ, ਖੜਨੀ ਖੁੜਨੀ ਬਹੁਤ ਕਮਾਲ ਦੀ ਆ ਬਾਈ ਦੇ। ਬਾਕੀ ਵੀ ਮੁੱਲ ਜਾਇਜ਼ ਹੁੰਦੇ ਅੱਗੇ ਵੀ, ਹਨਾ ਬਾਈ?
ਹਾਂਜੀ ਹਾਂਜੀ ਜਾਇਜ਼ ਹੀ ਰੱਖਾਂਗੇ ਮੁੱਲ ਤਾਂ ਵੀਰੇ।
ਹਾਂ, ਮੁੱਲ ਐਤਕੀ ਬਾਈ ਕਹਿੰਦਾ ਜਾਇਜ਼ ਰੱਖਾਂਗੇ। ਝੋਲੀ ਚੈੱਕ ਕਰ ਲਓ, ਬਹੁਤ ਕਮਾਲ ਦੀ ਝੋਲੀ ਆ। ਲੈ ਬਾਕੀ ਦੁੱਧ ਦਾ ਰਿਕਾਰਡ ਵੀ ਬਾਈ ਨੇ ਚੰਗਾ ਦੱਸਿਆ। ਅੱਗੇ ਭਰਾ ਤਿੰਨ ਨੰਬਰ ਤੇ
ਇਹ ਵੀ ਤੇਰਾਂ ਮਹੀਨੇ ਉਮਰ ਆ ਬਈ, ਤਿਆਰ ਹੀ ਆ ਟੀਕਾ ਨਾਲ।
ਬਾਈ ਜਮਾ ਤਿਆਰ ਆ।
ਫੇਸ ਕੁਆਲਿਟੀ ਚੈੱਕ ਕਰ।
ਫੇਸ ਚੈੱਕ ਕਰਾ ਪਹਿਲਾਂ ਤਾਂ, ਲੈ ਫੇਸ ਚੈੱਕ ਕਰ ਲਓ, ਛੋਟਾ ਜਿਹਾ ਮੂੰਹ ਹੈਗਾ ਕਰਮ ਵਾਲੀ ਦਾ, ਬੋਦੀ ਬਾਦੀ ਕਮਾਲ ਦੀ ਆ। ਪ੍ਰਿੰਟ ਪ੍ਰਿੰਟ ਜੇ ਆਪਾਂ ਗੱਲ ਕਰੀਏ ਤਾਂ ਫੁੱਲ ਚੰਗਾ, ਹਨਾ।
ਹਾਂਜੀ ਹਾਂਜੀ
ਲੈ ਤੋਰਾ ਚੈੱਕ ਕਰ ਲਓ, ਬਹੁਤ ਚੰਗਾ ਹੈਗਾ। ਸਮੀ ਭਲੀ ਇਹ ਵੀ ਚੰਗੀ ਆ, ਟੀਕੇ ਦੇ ਬਿਲਕੁਲ ਤਿਆਰ ਹੀ ਆ।
ਤਿਆਰ ਹੀ ਆ ਜੀ।
ਲੈ ਸਮੀਆਂ ਪਲੀਆਂ ਫੁੱਲ ਆ ਸਾਰੀਆਂ। ਥਣ ਚੈੱਕ ਕਰਾ ਦੀ ਵੀਰੇ, ਫੋੜ ਸੰਗ ਤਾਂ ਨਹੀਂ?
ਨਾ ਜੀ ਨਾ, ਚਾਰੇ ਥਣ ਗੁਲਾਬੀ ਥਣ।
ਤੇ ਭਰਾ ਫਿਰ ਇਹ ਕਿਹੜੇ ਸੀਮਨ ਦੀ ਆ?
ਇਹ ਵੀ ਬਾਈ ਜੀ ਡੈਨਮਾਰਕ ਦੇ ਸੀਮਨ ਤੇ, ਬਾਕੀ ਡਿਟੇਲ ਆਪਣੇ ਕੋਲ ਲਿਖੀ ਪਈ ਆ, ਆਪਾਂ ਡਿਟੇਲ ਦੇ ਦਾਂਗੇ।
ਠੀਕ ਆ, ਥੋੜਾ ਥਣ ਨਹੀਂ ਚੈੱਕ ਕਰਵਾਉਂਦੀ, ਕੈਮਰੇ ਜਗਦੀ ਹੈਗੀ, ਬਾਕੀ ਡਿਟੇਲ ਪਈ ਆ। ਇਹਦੀ ਮਦਰ ਦਾ ਕਿੰਨਾ ਰਿਕਾਰਡ ਸੀ ਵੀਰੇ?
ਇਹ ਬਾਈ ਜੀ ਆਵਾਂ ਫਾਰਮ ਦੇ ਵਿੱਚ ਤੀਹ ਲੀਟਰ ਤੋਂ ਘੱਟ ਤਾਂ ਕੋਈ ਵੀ ਹੁੰਦੀ ਨਹੀਂ, ਬਾਕੀ ਦੁੱਧ ਤਾਂ ਸੇਵਾ ਦੇ ਸਿਰ ਤੇ ਹੋਣਾ।
ਸੇਵਾ ਦੇ ਸਿਰ ਤੇ ਆ ਭਰਾ। ਹਾਂ, ਕੁਆਲਿਟੀ ਦਾ ਵੀਰੇ ਇੱਕ ਨੰਬਰ ਕੁਆਲਿਟੀ ਆ, ਜੇ ਆਪਾਂ ਕਹਿ ਦਈਏ ਕੁਆਲਿਟੀ 'ਚ ਕੋਈ ਕਮੀ ਨਹੀਂ ਯਾਰ ਕਿਸੇ ਪਾਸੇ ਵੀ।
ਕੁਆਲਿਟੀ ਤੁਹਾਡੇ ਸਾਹਮਣੇ, ਕੁਆਲਿਟੀ 'ਚ ਕੋਈ ਵੱਛੀ ਘੱਟ ਨਹੀਂ। ਹਾਂਜੀ ਹਾਂਜੀ, ਬਾਕੀ ਹਾਈਟ ਲੈਂਥ ਪੂਰੀ ਫੁੱਲ ਆ ਬੱਚੀ, ਫੁੱਲ ਵਜਨ ਦੇ ਵਿੱਚ।
ਹਾਈਟ ਲੈਂਥ ਦਾ ਬਾਈ ਫੁੱਲ ਆ, ਫੁੱਲ ਵਜਨ ਦੇ ਵਿੱਚ ਆ।
ਹਾਂਜੀ ਹਾਂ,
ਇਹ ਨਹੀਂ ਹੈਗਾ ਵੀ ਕਿਸੇ ਵੀਰ ਨੂੰ ਸਮਾਈ ਕਰਨੀ ਪਊ ਜਾ ਕੇ, ਹਨਾ।
ਨਹੀਂ ਜੀ ਨਹੀਂ,
ਲੈ ਚੈੱਕ ਕਰ ਲਓ। ਤੇ ਮੁੱਲ ਇਹਦਾ ਵੀ ਭਰਾ ਫਿਰ ਫੋਨ ਤੇ ਹੋ?
ਫੋਨ ਤੇ ਹੀ ਕਰਾਂਗੇ ਵੀਰੇ।
ਠੀਕ ਆ ਵੀਰੇ, ਮੁੱਲ ਬਾਈ ਕਹਿੰਦਾ ਇਹਦਾ ਵੀ ਫੋਨ ਤੇ ਹੋ। ਜੇ ਕਿਸੇ ਨੇ ਮਤਲਬ ਕਿ ਫਾਰਮ 'ਚ ਰੱਖਣੀਆਂ ਹੋਣ, ਹਨਾ, ਤਾਂ ਉਹ ਬਰੀਡ ਆ ਫੁੱਲ, ਚੰਗੇ ਦੁੱਧ ਤੋਂ ਚੱਲਣਗੀਆਂ, ਸਟਾਰਟਿੰਗ ਕਰਨਗੀਆਂ ਕਰਮਾਂ ਨੂੰ।
ਹਾਂਜੀ ਹਾਂ, ਪੂਰੀ ਟੌਪ ਬਰੀਡ ਆ। ਹਾਂਜੀ ਬਿਲਕੁਲ ਬਿਲਕੁਲ ਬਾਈ ਜੀ।
ਠੀਕ ਆ ਵੀਰੇ, ਇਹਨੂੰ ਵੀ ਬੰਨ ਦੋ ਵੀਰੇ। ਮੁੱਲ ਭਰਾ ਕਹਿੰਦਾ ਆਪਣਾ ਜਾਇਜ਼ ਹੀ ਹੋਊਗਾ, ਮੁੱਲ ਹੋਊਗਾ ਫੋਨ ਤੇ। ਅੱਗੇ ਭਰਾ ਚਾਰ ਨੰਬਰ,
ਇਹ ਬਈ ਹੈਗੀ ਆ ਤਕਰੀਬਨ ਸੱਤ ਕੁ ਮਹੀਨੇ ਦੀ ਵੱਛੀ ਆ।
ਸੱਤ ਕੁ ਮਹੀਨਿਆਂ ਦੀ ਵੱਛੀ ਆ।
ਫੇਸ ਕੁਆਲਿਟੀ ਚੈੱਕ ਕਰ ਲਓ।
ਫੇਸ ਕੁਆਲਿਟੀ ਤਾਂ ਬਹੁਤ ਪਿਆਰੀ ਆ, ਹਨਾ ਇਹਦੀ ਵੀ।
ਹਾਂਜੀ ਹੁਣ ਵੀਰੇ
ਲੈ ਤੋਰਾ ਤਾਰਾ ਚੈੱਕ ਕਰ ਲਓ। ਭਰਾ ਇਹਦੀ ਉਮਰ ਕਿੰਨੀ ਕੁ ਹੈਗੀ?
ਇਹ ਬਈ ਹੈਗੀ ਸੱਤ ਕੁ ਮਹੀਨੇ ਦੀ ਵੱਛੀ ਹੈ।
ਸੱਤ ਕੁ ਮਹੀਨੇ ਦਾ ਬੱਚਾ। ਕਿਹੜੇ ਸੀਮਨ ਦਾ ਭਰਾ?
ਇਹ ਬਈ ਸੀਮਨ ਡਿਟੇਲ ਆਪਾਂ ਨੂੰ ਜਿਹੜੀਆਂ ਵੀ ਪਤਾ ਉਹ ਆਪਾਂ ਫੋਨ ਤੇ ਹੀ ਦੇ ਦਿਆਂਗੇ।
ਠੀਕ ਆ, ਫੇਸ ਕੁਆਲਿਟੀ ਚੈੱਕ।
ਹਾਂਜੀ ਹਾਂ, ਜਿਹੜੀ ਆਪਾਂ ਨੂੰ ਪਤਾ ਨਹੀਂ ਆਪਾਂ ਆਪਦੇ ਕੋਲੋਂ ਨਹੀਂ ਬਣਾ ਬਣੂ ਕੇ ਦੱਸਦੇ ਹੈਗੇ।
ਠੀਕ ਆ ਵੀਰੇ,
ਹਾਂ, ਬਾਕੀ ਕੁਆਲਿਟੀ ਅਗਲੇ ਨੇ ਆਪਦੀ ਸਮਝ ਨਾਲ ਲੈਣੀ, ਕੁਆਲਿਟੀ ਸਾਹਮਣੇ।
ਬਾਈ ਕੁਆਲਿਟੀ ਦਾ ਫੁੱਲ ਆ, ਬਰੀਡ ਤੇ ਜੇ ਕਿਸੇ ਵੀਰ ਨੇ ਕੰਮ ਕਰਨਾ ਤਾਂ ਫੁੱਲ ਚੰਗੀਆਂ, ਹਨਾ।
ਹਾਂ ਹਾਂਜੀ ਹਾਂਜੀ ਬਈ
ਤੇ ਇਹਦਾ ਮੁੱਲ ਵੀ ਬਾਈ ਜਾਇਜ਼ ਹੀ ਹੋਊਗਾ ਫਿਰ ਫੋਨ ਤੇ?
ਹਾਂਜੀ ਜਾਇਜ਼ ਹੀ ਮੁੱਲ ਆਪਣੇ ਜਾਇਜ਼ ਹੋਣਗੇ, ਬਰੀਡ ਤੇ ਮੁੱਲ ਦੋਨੇ ਆਪਣੇ ਜਾਇਜ਼ ਹੋਣਗੇ।
ਠੀਕ ਆ,
ਬਰੀਡ ਪੂਰੀ ਇੱਕ ਨੰਬਰ ਹੋਊ, ਜਿੱਥੋਂ ਮਰਜ਼ੀ ਵਾਲਾ ਪਤਾ ਕਰਕੇ ਆ ਜਾਵੇ।
ਠੀਕ ਆ, ਠੀਕ ਆ ਵੀਰੇ,
ਆਏ ਨਹੀਂ ਆਪਾਂ ਜੇ ਰੇਟ ਘੱਟ ਹੋਊਗਾ ਤਾਂ ਵੀ ਬਰੀਡ 'ਚ ਕੋਈ ਕੰਪਰੋਮਾਈਜ਼ ਹੋਊਗਾ ਆਪਣਾ।
ਠੀਕ ਆ। ਥਣ ਚੈੱਕ ਕਰਵਾ ਦੇਣਾ, ਕੱਲਾ ਕੱਲਾ ਥਣ ਆ, ਫੁੱਲ ਕਮਾਲ ਦੇ ਥਣ ਹਨਾ ਵੀਰੇ।
ਹਾਂਜੀ ਹਾਂ, ਚਾਰੇ ਥਾਂ ਨਿਖੜਵੇਂ ਪੂਰੇ ਗੌਰ ਤੇ, ਰੇਟ ਸ਼ਾਮ ਕਿਸੇ ਦੇ ਵੀ ਨਹੀਂ ਹੋਊਗੀ।
ਹਾਂ, ਪੂਰੀ ਵਿੱਥੀ ਤੇ ਹੈਗੇ। ਤੇ ਵੀਰੇ ਮਦਰ ਦਾ ਰਿਕਾਰਡ ਕਿੰਨਾ ਸੀ ਭਰਾ?
ਮਦਰ ਕਾਰਡ ਬਹੁਤ ਚੰਗੇ ਉਹਨਾਂ ਦੇ ਬਾਈ।
ਠੀਕ ਆ।
ਹਾਂ, ਬਾਕੀ ਬਈ ਕੁਆਲਿਟੀ ਦੱਸਦੀ ਤੁਹਾਡੇ ਸਾਹਮਣੇ ਵੀ ਕੋਈ।
ਅੱਗੇ ਵੀਰੇ ਪੰਜ ਨੰਬਰ, ਕੁਆਲਿਟੀ ਦੱਸਦੀ ਆ ਵੀਰੇ।
ਹਾਂ, ਬਾਕੀ ਅਗਲੇ ਨੇ ਸੇਵਾ ਨਾਲ ਦੁੱਧ ਲੈਣਾ।
ਠੀਕ ਆ। ਇਹ ਭਰਾ ਕਿੰਨੇ ਕੁ ਮਹੀਨੇ ਦੀ ਉਮਰ ਹੈ ਇਹਦੀ?
ਇਹ ਬਈ ਗਿਆਰਾਂ ਮਹੀਨੇ ਦੀ ਵੱਛੀ ਹੈ।
ਗਿਆਰਾਂ ਮਹੀਨਿਆਂ ਦੀ ਉਮਰ ਆ। ਤੇ ਕਿਹੜੇ ਸੀਮਨ ਦੀ ਆ ਭਰਾ?
ਤੇ ਇਹਦੀ ਉਮਰ ਗਿਆਰਾਂ ਮਹੀਨੇ ਆ ਵੀਰੇ।
ਗਿਆਰਾਂ ਮਹੀਨੇ ਬਾਈ ਜੀ।
ਸਮੀ ਪਲੀ ਚੰਗੀ ਆ ਹਨਾ।
ਸਟ੍ਰੇਟਨੈਸ ਦੇਖ ਲਓ, ਬਾਕੀ ਲੈਗ ਸਕੋਰ ਵੱਛੀ ਦਾ ਬਹੁਤ ਚੰਗਾ।
ਹਾਂ ਵੀਰੇ, ਫੁੱਲ ਆ ਯਾਰ, ਫੇਸ ਚੈੱਕ ਕਰ ਲਓ।
ਹਾਂਜੀ ਹਾਂ, ਬਾਕੀ ਹੋਰ ਵੱਧ ਤੋਂ ਵੱਧ ਦੋ ਮਹੀਨੇ ਤੱਕ ਟੀਕਾ ਲੈਂਦੀ ਵੱਛੀ ਆਰਾਮ ਨਾਲ।
ਹਾਂ ਲੈਂਦੀ ਆ ਵੀਰੇ ਆਰਾਮ ਨਾਲ ਟੀਕਾ ਲੈ।
ਹਾਂਜੀ ਹਾਂ,
ਫੇਸ ਕੁਆਲਿਟੀ ਚੈੱਕ ਕਰ ਲਓ, ਤੋਰਾ ਤਾਰਾ ਕਮਾਲ ਦਾ ਹੈਗਾ।
ਬਾਕੀ ਖੁੱਲੀਆਂ ਆਈਆਂ ਥੋੜਾ ਰੱਸੇ ਦੀ ਔਲ ਮੰਨਦੀਆਂ, ਖੁੱਲਾ ਭਾਲਦੀਆਂ ਬਸ।
ਹਾਂ, ਰੱਸੇ ਦੀ ਔਲ ਮੰਨਦੀਆਂ, ਥੋੜਾ ਜਿਹਾ ਖੁੱਲ ਖੁੱਲ ਭਾਲਦੀਆਂ ਹਨਾ।
ਹਾਂਜੀ ਹਾਂਜੀ।
ਥਣ ਚ ਵੀਰੇ ਫੋੜ ਸਾਂਗ ਤਾਂ ਨਹੀਂ ਹੋਣੀ ਕੋਈ?
ਨਾ ਜੀ ਨਾ, ਥਣ ਚ ਕਿਸੇ ਦੇ ਵੀ ਫੋੜ ਸ਼ਾਮ ਪੰਜਵਾਂ ਥਣ ਕਿਸੇ ਦਾ ਵੀ ਨਹੀਂ ਹੋਊਗਾ, ਚਾਰ ਚਾਰ ਹੀ ਥਣ ਹੋਣਗੇ।
ਠੀਕ ਆ ਵੀਰੇ, ਠੀਕ ਆ। ਥਣ ਚੈੱਕ ਕਰਾ ਦਈਏ। ਕਰਮ ਵਾਲੀ ਗੱਬਣਾ ਕੋ ਝੋਲੀ ਦਾ ਹੁਣ ਪੱਟੀ ਫਿਰਦੀ ਆ ਹਨਾ।
ਹਾਂਜੀ ਹਾਂਜੀ।
ਲੈ ਚਾਰੇ ਥਣ ਨਿਖੜਵੇਂ ਤੇ ਪੂਰੀ ਬਿੱਥੀ ਤੇ ਥਣਾਂਗੇ। ਅੱਗੇ ਭਰਾ ਛੇ ਨੰਬਰ।
ਇਹ ਵੀ ਬਈ ਸੱਤ ਕੁ ਮਹੀਨੇ ਉਮਰ ਆ ਵੱਛੀ ਦੀ।
ਠੀਕ ਆ।
ਹਾਂ,
ਲੈ ਤੋਰਾ ਤਾਰਾ ਚੈੱਕ ਕਰ ਲਓ, ਕਰਮ ਵਾਲੀ ਦਾ ਬਹੁਤ ਚੰਗਾ। ਬਾਕੀ ਵੀ ਡਿਟੇਲ
ਗੁਲਾਬੀ ਥਾਣਾ, ਥਣ ਬਹੁਤ ਸੋਹਣਾ ਤੇ ਗੁਲਾਬੀ ਸਾਰੀਆਂ ਵੱਛੀਆਂ ਗੁਲਾਬੀ ਥਾਣਾ ਇੱਕ ਦੀ ਕਾਲੇ ਆ, ਸਾਰੀਆਂ ਫੁੱਲ ਬਰੀਡ ਦੇ ਵਿੱਚ ਹੀ ਆ।
ਠੀਕ ਆ। ਫੁੱਲ ਬਰੀਡ ਵਾਲਾ ਫੇਸ, ਛੋਟਾ ਜਿਹਾ ਫੇਸ ਆ, ਫੁੱਲ ਬਰੀਡ ਆ ਹਨਾ।
ਹਾਂ, ਥਣ ਚਾਰ ਹੀ ਹੋਣਗੇ, ਕਿਸੇ ਦੇ ਫੋਰ ਸ਼ਾਂ ਨਹੀਂ ਹੋਊਗੀ। ਤੇ ਆਏ ਨਹੀਂ ਵੀ ਦੂਰੋਂ ਆਊਗਾ ਬੰਦਾ ਤੇ ਵੀ ਉਹ ਪੰਜ ਥਣ ਹੋਣਗੇ ਨਾ, ਉਹ ਕੰਮ ਨਹੀਂ।
ਠੀਕ ਆ,
ਬਾਕੀ ਮਿਲਕ ਟੀਫ ਵੱਛੀਆਂ ਹੈਗੀਆਂ।
ਠੀਕ ਆ ਵੀਰੇ। ਹਾਂ, ਮਿਲਕ ਟੀਸ ਬੱਚੀਆਂ।
ਹਾਂਜੀ
ਲੈ ਥਣ ਚੈੱਕ ਕਰ ਲਓ ਨੇੜੇ ਤੋਂ, ਬਹੁਤ ਕਮਾਲ ਦਾ ਥਣਾ, ਗੁਲਾਬੀ ਥਣਾ ਇਹਦਾ ਵੀ ਕਰਮ ਵਾਲੀ ਦਾ ਬਹੁਤ ਚੰਗੇ ਥਣਾ, ਕੋਈ ਵਿੱਚ ਫੋੜਸਾ।
ਹਾਂਜੀ।
ਅੱਗੇ ਵੀਰੇ ਸੱਤ ਨੰਬਰ, ਇਹਦੀ ਕੀ ਡਿਟੇਲ ਆ?
ਪੰਜ ਕੁ ਮਹੀਨੇ ਦਾ ਬੱਚਾ ਬਈ ਇਹ ਤੇ ਬਾਕੀ।
ਠੀਕ ਆ। ਫੇਸ ਯਾਰ ਬਹੁਤ ਪਿਆਰਾ ਹਨਾ, ਜਿਵੇਂ ਪੰਜ ਕੁ ਮਹੀਨੇ ਦੇ ਕੱਦ ਬਹੁਤ ਆ ਯਾਰ ਹਨਾ।
ਹਾਂਜੀ ਹਾਂ, ਕੱਦ ਪੂਰਾ ਫੁੱਲ, ਬਾਕੀ ਸਮੀ ਬੜੀ ਦੀ ਗੋਲ ਗੋਲ ਪਈ ਆ ਬੱਚੀ।
ਹਾਂ, ਗੋਲ ਗੋਲ ਪਈ ਆ ਬੱਚਾ ਹਨਾ।
ਬਾਕੀ ਪ੍ਰਿੰਟ ਬਹੁਤ ਚੰਗਾ,
ਪ੍ਰਿੰਟ ਬਹੁਤ ਚੰਗਾ, ਡੱਬ ਤੱਕ ਮਾੜੇ ਮੋਟੇ ਹੀ ਆ, ਨਹੀਂ ਚਿੱਟੀ ਵੀ ਪਈ ਆ ਸਾਰੀ।
ਚਿੱਟ ਪਈ ਆ ਸਾਰੀ, ਆਂਡੇ ਵਰਗੀ ਜਿਹੀ ਪਈ ਆ।
ਹਾਂ ਸਹੀ ਗੱਲ ਆ ਵੀਰੇ। ਥਣ ਇਹਦੇ ਵੀ ਬਹੁਤ ਚੰਗੇ ਹੋਣਗੇ ਨਾ।
ਥਣ ਪੂਰਾ ਵਧੀਆ ਬਈ, ਚਾਰੇ ਥਾਣਾ ਨਿਖੜਨਾ।
ਲੈ ਯਾਰ ਬਹੁਤ ਕਮਾਲ ਦਾ ਥਣਾ, ਚਾਰੇ ਥਣ ਪੂਰੀ ਬਿੱਥੀ ਤੇ ਥਣ ਲੱਗਿਆ ਵਾ। ਸੇਵਾ ਸੁਵਾ ਚੰਗੀ ਹੋ ਗਈ, ਵਧੀਆ ਤਿਆਰ ਹੋਣਗੀਆਂ ਹਨਾ।
ਹਾਂਜੀ ਹਾਂ, ਸਾਰੀਆਂ ਇਹ ਤਾਂ ਬਈ ਜੀ ਸੇਵਾ ਨੂੰ ਤਿਆਰ ਕਰਨੀ ਹੁੰਦੀਆਂ ਬੱਚੀਆਂ, ਬਾਕੀ ਬਰੀਡ ਹੋਣੀ ਚਾਹੀਦੀ ਹੈ, ਜ਼ਰੂਰੀ ਤਾਂ ਬਰੀਡ ਆ ਆਪਣੀ।
ਹਾਂ ਵੀਰੇ, ਬਰੀਡ ਹੋਣੀ ਚਾਹੀਦੀ ਆ ਵੀਰੇ।
ਹਾਂਜੀ, ਇਹ ਵੀ ਹੈਗੀ ਆ ਬਈ ਸੱਤ ਕੁ ਮਹੀਨੇ ਦੀ ਬੱਚੀ ਹੈ, ਅਸੀਂ ਵੀ ਹੁਣੀ ਕਢਵਾਏ ਆ ਇਹਦੇ।
ਅੱਗੇ ਭਰਾ ਅੱਠ ਨੰਬਰ। ਠੀਕ ਆ, ਠੀਕ ਆ। ਸਿੰਘ ਵੀ ਹੁਣੀ ਕਢਾਇਆ ਵੀਰ ਕਹਿੰਦਾ।
ਹਾਂਜੀ
ਲੈ ਤੋਰਾ ਤਾਰਾ ਚੈੱਕ ਕਰ ਲਓ, ਕਰਮ ਵਾਲੀ ਦਾ ਫੁੱਲ ਕਮਾਲ ਦਾ ਤੋਰਾ ਗਾ। ਰਿਕਾਰਡ ਬਾਕੀ ਚੰਗਾ ਹੋਊਗਾ ਵੀਰੇ ਹਨਾ, ਦੁੱਧ ਦਾ ਵੀ ਮਦਰ ਦਾ।
ਬਾਈ ਜੀ, ਜਿਹੜੇ ਬੰਦੇ ਨੇ ਬਰੀਡ ਤੇ ਕੰਮ ਕਰਨਾ ਉਹਨੂੰ ਆਪਾਂ ਦੱਸਣ ਦੀ ਲੋੜ ਨਹੀਂ, ਉਹਨੂੰ ਤਾਂ ਆਪੇ ਪਤਾ ਲੱਗਣਾ ਕੀ ਚੀਜ਼ ਆ।
ਨਹੀਂ ਦੱਸਣ ਦੀ ਲੋੜ, ਹਾਂ ਆਪੇ ਪਤਾ ਲੱਗ ਜਾਣਾ ਵੀ ਇੰਨੀ ਫੁੱਲ ਬਰੀਡ ਆ ਹਨਾ।
ਹਾਂ, ਬਾਕੀ ਆਪਣੇ ਦੱਸਣ ਨਾਲ ਕੋਈ ਬਾਹਲਾ ਨਹੀਂ ਹੈਗਾ, ਬਾਕੀ ਜਿਹੜੀ ਚੀਜ਼ ਆ ਉਹ ਸਾਹਮਣੇ ਆਪ ਹੀ ਬੋਲਦੀ ਆ।
ਨਹੀਂ ਹੈਗਾ ਵੀਰੇ। ਹਾਂ, ਸਾਹਮਣੇ ਆਪ ਹੀ ਬੋਲਦੀ ਆ। ਥਣ ਗੁਲਾਬੀ ਦੀ ਮੰਗ ਫੁੱਲ ਆ।
ਗੁਲਾਬੀ ਥਾਣਾ ਵੀ ਚਾਰੇ ਥਾਣਾ, ਕੋਈ ਫੋੜ ਨਹੀਂ ਕੁਛ ਨਹੀਂ।
ਲੈ ਫੁੱਲ ਕਮਾਲ ਦਾ ਥਣਾ ਵੀਰੇ ਹਨਾ।
ਹਾਂ, ਬਾਕੀ ਸਟ੍ਰੇਟਨੈਸ ਬਹੁਤ ਆ ਬੱਚੀ ਦੇ ਵਿੱਚ, ਹਾਈਟ ਹੂਟ ਚੰਗੀ ਆ।
ਹਾਂ, ਉਮਰ ਦੇ ਹਿਸਾਬ ਨਾਲ ਹਾਈਟ ਬਹੁਤ ਚੰਗੀ ਆ ਹਨਾ, ਜਿਵੇਂ ਉਮਰ ਦੀਆਂ ਛੋਟੀਆਂ ਹਜੇ।
ਹਾਂਜੀ ਹਾਂਜੀ।
ਅੱਗੇ ਭਰਾ ਲਾਸਟ ਦੇ ਟੌਪ ਦਾ ਨਗੀਨਾ ਐਰ ਸਰ।
ਆਇਓ ਫੇਰ। ਹਾਂਜੀ, ਅੱਠ ਮਹੀਨੇ ਅੱਠ ਮਹੀਨੇ ਦੀ ਵੱਛੀ ਆ ਬਾਈ ਜੀ ਇਹ।
ਠੀਕ ਆ। ਇਹਦੀ ਕਿੰਨੇ ਕੁ ਮਹੀਨਿਆਂ ਦੀ ਉਮਰ ਆ ਭਰਾ? ਠੀਕ ਆ।
ਦੇਖ ਲਓ ਫੇਸ ਕੁਆਲਿਟੀ, ਬੋਦੀ ਵਾਲੀ ਵੱਛੀ।
ਲੈ ਵੀਰੇ, ਬੋਦੀ ਬਾਦੀ ਚੈੱਕ ਕਰ ਲੈ, ਛੋਟਾ ਛੋਟਾ ਕੰਨ ਆ, ਫੁੱਲ ਕਮਾਲ ਦੀ ਆ ਹਨਾ।
ਹਾਂਜੀ
ਤੋਰਾ ਚੈੱਕ ਕਰ ਲਓ। ਮੇਨ ਗੱਲ ਇਹ ਆ ਵੀਰੇ, ਮੰਗ ਬਹੁਤ ਆ ਇਹ ਚੀਜ਼ ਦੀ ਹਨਾ, ਮਿਲਦੀ ਬਹੁਤ ਘੱਟ ਆ ਯਾਰ ਸ਼ਹਿਰ ਬਰੀਡ।
ਹਾਂਜੀ, ਬਹੁਤ ਘੱਟ ਆ ਜੀ।
ਲੈ ਤੋਰਾ ਚੈੱਕ ਕਰ ਲਓ, ਫੁੱਲ ਸਮੀ ਪਲੀ ਵੱਛੀ ਆ ਗਈ। ਜੇ ਆਪਾਂ ਕਹਦੀਏ ਫੇਰ ਚੈੱਕ ਕਰਾ ਮੜਿਆ ਖੜਾ ਕੇ ਭਰਾ ਬੰਦਾ। ਲੈ ਪੂਰੀ ਫੁੱਲ ਬਰੀਡ ਵਾਲੀ ਵੱਛੀ ਆ।
ਬੋਦੀ ਵਾਲੀ ਵੱਛੀ ਆ ਬਾਈ, ਪੂਰੀ ਬੋਦੀ ਆ ਬਾਈ, ਬੋਦੀ ਪੂਰੀ ਫੁੱਲ ਆ।
ਲੈ ਤਾਂ ਬੋਦੀ ਬਾਦੀ ਚੈੱਕ ਕਰ ਲਓ। ਹੂੰ, ਫੁੱਲ ਕਮਾਲ ਦੀ ਆ ਯਾਰ। ਉਮਰ ਛੋਟੀ ਆ, ਉਸ ਹਿਸਾਬ ਨਾਲ ਲੈਂਥ ਚੰਗੀ ਆ ਹਨਾ।
ਹਾਂਜੀ ਹਾਂਜੀ,
ਮੁੱਲ ਇਹਦਾ ਵੀ ਭਰਾ ਫੋਨ ਤੇ ਹੋਊ ਹਨਾ।
ਆਪਾਂ ਸਾਰਿਆਂ ਫੋਨ ਤੇ ਕਰਨਾ ਜੀ ਮੁੱਲ, ਤੇ ਮੁੱਲ ਆਪਣੇ ਜਾਇਜ਼ ਹੋਣਗੇ।
ਠੀਕ ਆ ਵੀਰੇ,
ਕੋਈ ਵੀ ਭਰਾ ਇਹ ਨਾ ਦਿਲ ਦੇ ਵਿੱਚ ਰੱਖੇ ਖਣੀ ਮੁੱਲ ਬਾਹਲੇ ਕਰੂ, ਪਾਸੋਂ ਪਤਾ ਕਰੋ ਫੇਰ ਆਪਣੇ ਕੋਲ ਆਇਓ।
ਠੀਕ ਆ, ਠੀਕ ਆ, ਫੇਰ ਆਓ ਨਾ।
ਹਾਂ, ਰੇਟ ਆਪਣਾ ਬਿਲਕੁਲ ਜਮਾ ਜਾਇਜ਼ ਤੇ ਬਰੀਡ ਇੱਕ ਨੰਬਰ।
ਠੀਕ ਆ, ਠੀਕ ਆ, ਠੀਕ ਆ ਵੀਰੇ। ਇੱਕ ਆਪਣੇ ਕੋਲ ਦੋ ਪੱਲੇ ਵੀ ਪਏ ਆ ਹਨਾ, ਦੋ ਵੀਰ ਕੋਲ ਲੱਕੜ ਦੇ ਪੱਲੇ ਆਗੇ।
ਹਾਂਜੀ, ਦੋ ਲੱਕੜ ਦੇ। ਹਾਂਜੀ, ਆਹ ਵੱਡਾ ਪੱਲਾ ਤਾਂ ਹੈਗਾ ਢਾਈ ਫੁੱਟ ਚੌੜਾ ਤੇ ਛੇ ਫੁੱਟ ਲੰਮਾ ਹੈਗਾ।
ਠੀਕ ਆ, ਠੀਕ ਆ।
ਆਹ ਡੇਢ ਕੁ ਫੁੱਟ ਚੌੜਾ ਹੈਗਾ, ਇਹ ਵੀ ਛੇ ਸਵਾ ਛੇ ਫੁੱਟ ਲੰਮਾ ਹੈਗਾ।
ਤੇ ਇਹਨਾਂ ਦਾ ਭਰਾ ਕੀ ਮੁੱਲ ਰਹੂ?
ਇਹ ਤਾਂ ਕੋਈ ਗੱਲ ਨਹੀਂ, ਜਿਹੜਾ ਕੋਈ ਦੇ ਦੂਗਾ ਆਪਣੇ ਕੋਲ ਤਾਂ ਇਹ ਵਾਧੂ ਪਾਇਆ ਕਰ ਲਾਂਗੇ, ਕੋਈ ਗੱਲ ਨਹੀਂ, ਕਿਸੇ ਵੀਰ ਭਰਾ ਨੂੰ ਚਾਹੀਦੇ ਹੋਏ।
ਠੀਕ ਆ, ਠੀਕ ਆ।
ਹਾਂਜੀ
ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ ਹਨਾ।
ਹਾਂਜੀ।
ਨਗ ਸੀਗੇ ਭਰਾ ਕੋਲੇ ਨੌ, ਨੌ ਦੇ ਨੌ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਕੋਈ ਵੀ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।